Punjab Raj Yojna ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਬਹੁਤ-ਬਹੁਤ ਸਵਾਗਤ ਕਰਦਾ ਜੀ। ਸਰਕਾਰ ਵੱਲੋਂ ਦੂਜੀ ਲਿਸਟ ਜਾਰੀ, ਪੰਦਰਾਂ ਸੌ ਦੀ ਕਿਸ਼ਤ। ਪੰਜਾਬ ਭਰ ਦੇ ਪੈਨਸ਼ਨ ਧਾਰਕਾਂ ਲਈ ਵੱਡੀ ਖੁਸ਼ਖਬਰੀ। ਸਰਕਾਰ ਵੱਲੋਂ ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ ਅਤੇ ਅੰਗਹੀਣ ਦੀ ਪੈਨਸ਼ਨ, ਦਿਵਿਆਂਗ ਪੈਨਸ਼ਨ ਦੀ ਪੂਰੀ ਲਿਸਟ ਜਾਰੀ ਕਰ ਦਿੱਤੀ ਗਈ ਹੈ ਅਤੇ ਪੈਨਸ਼ਨ ਭੇਜਣੀਆਂ ਸ਼ੁਰੂ ਹੋ ਗਈਆਂ ਹਨ। ਤੁਹਾਡੇ ਹਰ ਮਹੀਨੇ ਦੀ ਪੰਦਰਾਂ ਸੌ ਦੀ ਕਿਸ਼ਤ ਜਾਰੀ ਕਰ ਦਿੱਤੀ ਗਈ ਹੈ। ਜੇ ਤੁਹਾਡੀ ਪੈਨਸ਼ਨ ਅਜੇ ਤੱਕ ਨਹੀਂ ਆਈ ਹੈ ਤਾਂ ਕਿਰਪਾ ਕਰਕੇ ਬਾਰਾਂ ਤੋਂ ਚੌਵੀ ਘੰਟਿਆਂ ਤੱਕ ਇੰਤਜ਼ਾਰ ਕਰੋ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਅੰਮ੍ਰਿਤਸਰ, ਲੁਧਿਆਣਾ ਅਤੇ ਜਲੰਧਰ ਜ਼ਿਲ੍ਹੇ। ਸਭ ਤੋਂ ਪਹਿਲਾਂ ਪੈਨਸ਼ਨਾਂ ਅੰਮ੍ਰਿਤਸਰ ਜ਼ਿਲ੍ਹੇ ਦੇ ਰਾਮਸਰਾ, ਜੰਡਿਆਲਾ ਗੁਰੂ, ਘਰਿੰਡਾ, ਰਾਏਆਂ, ਭਿੱਖੀਵਿੰਡ, ਚੌਕਵਾਲਾ, ਮਜੀਠਾ, ਤੰਗੜਾ, ਵਿਰਕ ਅਤੇ ਚਾਬਲ ਵਰਗੇ ਇਲਾਕਿਆਂ ਵਿੱਚ ਜਾਰੀ ਕੀਤੀਆਂ ਗਈਆਂ ਹਨ। ਇਸ ਤੋਂ ਬਾਅਦ ਲੁਧਿਆਣੇ ਜ਼ਿਲ੍ਹੇ ਦੇ ਮਾਛੀਵਾੜਾ, ਦੋਰਾਹਾ, ਜਗਰਾਉਂ, ਖੰਨਾ, ਸਮਰਾਲਾ, ਰਾਏਕੋਟ, ਪੱਖੇਵਾਲ, ਕਲੂਰੀ ਕਿਲੇ, ਰਾਏ ਸਿੰਘ ਅਤੇ ਸਨੀਹਾ ਵਿੱਚ ਪੈਨਸ਼ਨ ਜਾਰੀ ਕੀਤੀ ਗਈ ਹੈ। ਜਲੰਧਰ ਜ਼ਿਲ੍ਹੇ ਦੇ ਫਿਲੌਰ, ਨਕੋਦਰ, ਸ਼ਾਹਕੋਟ, ਆਦਮਪੁਰ, ਭੋਗਪੁਰ, ਭੋਗੋਵਾਲ, ਗੋਰੀਆਂ, ਚੱਕ, ਜੰਗਾ ਰੰਧਾਵਾ ਅਤੇ ਬੂਟਾ ਮੰਡੀ ਵਿੱਚ ਬੁਢਾਪਾ, ਵਿਧਵਾ, ਅੰਗਹੀਣ ਅਤੇ ਆਸ਼ਰਿਤ ਬੱਚਿਆਂ ਦੀਆਂ ਸਾਰੀਆਂ ਪੈਨਸ਼ਨਾਂ ਜਾਰੀ ਕੀਤੀਆਂ ਗਈਆਂ ਹਨ। ਇਸ ਦੇ ਨਾਲ ਹੀ ਗੱਲ ਕਰਦੇ ਹਾਂ ਜੀ ਪਟਿਆਲਾ, ਬਠਿੰਡਾ ਅਤੇ ਮੋਗਾ ਜ਼ਿਲ੍ਹੇ। ਪਟਿਆਲਾ ਜ਼ਿਲ੍ਹੇ ਦੇ ਨਾਭਾ, ਸਮਾਣਾ, ਘਨੌਰ, ਰਾਜਪੁਰਾ, ਦੇਵੀਗੜ੍ਹ, ਸਰਹੱਦ, ਬਨੂੜ, ਖੇੜਾ, ਗੁੱਜਰਾਂ, ਸੰਗਤਪੁਰਾ ਅਤੇ ਬਦੋਨੀ ਵਿੱਚ ਪੈਨਸ਼ਨ ਜਾਰੀ ਕੀਤੀ ਗਈ ਹੈ। ਬਠਿੰਡਾ ਜ਼ਿਲ੍ਹੇ ਦੇ ਗੁਡਿਆਣਾ, ਰਾਮਪੁਰਾ ਫੂਲ, ਮੰਡੀ ਮੋੜ, ਭੁੱਚੋ, ਗਿੱਦੜਬਾਹਾ, ਤਲਵੰਡੀ ਸਾਬੋ, ਕੈਲਰ, ਕਟਾਰ ਸਿੰਘ ਵਾਲਾ, ਡੱਬਵਾਲੀ ਅਤੇ ਚੋਲ ਵਿੱਚ ਵੀ ਪੈਨਸ਼ਨਾਂ ਜਾਰੀ ਕੀਤੀਆਂ ਗਈਆਂ ਹਨ। ਮੋਗਾ ਜ਼ਿਲ੍ਹੇ ਦੇ ਘਾਗਾ ਪੁਰਾਣਾ, ਧਰਮਕੋਟ, ਕੋਟ ਈਸੇ ਖਾਂ, ਮਹਲ ਖੇੜਾ, ਮਹਿਲ ਕਲਾਂ, ਰੋਡੀ ਦੋ, ਰਾਮੂਵਾਲਾ ਕਿਲਾ, ਤਿਬਕਾ ਅਤੇ ਕੋਟਲੀ ਵਿੱਚ ਪੰਦਰਾਂ ਸੌ ਦੇ ਹਿਸਾਬ ਦੇ ਨਾਲ ਵਿੱਤੀ ਸਹਾਇਤਾ ਜਾਰੀ ਕੀਤੀ ਗਈ ਹੈ। ਉਸ ਤੋਂ ਅੱਗੇ ਮਾਨਸਾ, ਬਰਨਾਲਾ ਅਤੇ ਸੰਗਰੂਰ ਜ਼ਿਲ੍ਹੇ। ਮਾਨਸਾ ਜ਼ਿਲ੍ਹੇ ਦੇ ਬੁਢਲਾਡਾ, ਪਿੱਕੀ, ਭਦੌੜ, ਮਲੇਰਖੇੜਾ, ਜਮਾਲ, ਮਨਸਾ ਖੇੜਾ, ਬੁਰਜਹਾਰੀ, ਦਿਆਲਪੁਰਾ, ਖੋਖਰ ਅਤੇ ਸਰਦਾਰਵਾਲਾ ਦੇ ਆਸ-ਪਾਸ ਦੇ ਇਲਾਕਿਆਂ ਵਿੱਚ ਪੈਨਸ਼ਨਾਂ ਭੇਜ ਦਿੱਤੀਆਂ ਗਈਆਂ ਹਨ। ਬਰਨਾਲਾ ਜ਼ਿਲ੍ਹੇ ਦੇ ਤੱਪਾ ਮੰਡੀ, ਧਨੌਲਾ, ਮੇਰੂ, ਸੇਖੂ ਭੈਣੀ, ਕਤਾਰ ਸਿੰਘਵਾਲਾ, ਰਾਏਪੁਰ, ਚੰਦ ਬਾਜ਼ਾਰ, ਪੂਰਾ ਅਤੇ ਕੁੱਕਰ ਵਿੱਚ ਵੀ ਪੈਨਸ਼ਨਾਂ ਜਾਰੀ ਕੀਤੀਆਂ ਗਈਆਂ ਹਨ। ਸੰਗਰੂਰ ਜ਼ਿਲ੍ਹੇ ਦੇ ਲਹਿਰਾਗਾਗਾ, ਧੂਰੀ, ਸੁਨਾਮ, ਭਵਾਨੀਗੜ੍ਹ, ਮਲੇਰਕੋਟਲਾ, ਅਦੋਦ, ਅਦਵਾਗ, ਚੱਕਰਵਾਰ, ਰਾਏਕੋਟ ਅਤੇ ਰਾਏਪੁਰ ਸਹਾਰਾ ਸਮੇਤ ਆਸ-ਪਾਸ ਦੇ ਇਲਾਕਿਆਂ ਵਿੱਚ ਬੁਢਾਪਾ, ਵਿਧਵਾ, ਅੰਗਹੀਣ, ਆਸ਼ਰਿਤ ਬੱਚਿਆਂ ਸਮੇਤ ਸਾਰੀਆਂ ਸਮਾਜਿਕ ਸੁਰੱਖਿਆ ਪੈਨਸ਼ਨਾਂ ਜਾਰੀ ਕੀਤੀਆਂ ਗਈਆਂ ਹਨ। ਇਸ ਦੇ ਨਾਲ ਹੀ ਗੱਲ ਕਰਦੇ ਹਾਂ ਜੀ ਫਤਿਹਗੜ੍ਹ ਸਾਹਿਬ, ਰੂਪਨਗਰ ਅਤੇ ਸ਼ਹੀਦ ਭਗਤ ਸਿੰਘ ਨਗਰ। ਸ੍ਰੀ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਮੰਡੀ ਗੋਬਿੰਦਗੜ੍ਹ, ਮਲੋਹ, ਮਲੇਰ ਖੰਨਾ, ਮੋਰਾ ਮਾਜਰਾ, ਬਰਾਰ, ਜੰਡਿਆਲਾ, ਬਾਸੀਆਣਾ, ਰਾਏਪੁਰ ਅਤੇ ਬਦਾਲੀ ਦੇ ਆਸ-ਪਾਸ ਦੇ ਇਲਾਕਿਆਂ ਵਿੱਚ ਪੈਨਸ਼ਨਾਂ ਜਾਰੀ ਹੋ ਗਈਆਂ ਹਨ। ਰੂਪਨਗਰ ਦੀ ਗੱਲ ਕੀਤੀ ਜਾਵੇ ਤਾਂ ਕੀਰਤਪੁਰ ਸਾਹਿਬ, ਚਮਕੌਰ ਸਾਹਿਬ, ਨੂਰਪੁਰ ਬੇਦੀ, ਮੋਰਿੰਡਾ, ਮਲੋਣੀ, ਰੂਪਨਗਰ, ਬੈਂਸ, ਮਾਛੀਵਾੜਾ, ਖੇੜਾਵੇਲ, ਅਤੇ ਖਾਲੜ ਵਿੱਚ ਸਾਰੀਆਂ ਪੈਨਸ਼ਨਾਂ ਜਾਰੀ ਕੀਤੀਆਂ ਗਈਆਂ ਹਨ। ਇਸ ਦੇ ਨਾਲ ਹੀ ਗੱਲ ਕਰਦੇ ਹਾਂ ਜੀ ਸ਼ਹੀਦ ਭਗਤ ਸਿੰਘ ਨਗਰ ਨਵਾਂ ਸ਼ਹਿਰ ਜ਼ਿਲ੍ਹੇ ਦੇ ਬਲੋਚੋਰ, ਬੇਬੀਆਣਾ ਵਾਲਾ, ਰਾਹੋ, ਜੰਡੋਰ, ਕਾਰੀਵਾਲਾ, ਨੰਗਲ, ਕੋਟਲੀ, ਢੋਲਵਾਲ, ਭਾਗੋਵਾਲ ਅਤੇ ਪਾਰੋ ਵਿੱਚ ਵੀ ਪੈਨਸ਼ਨਾਂ ਭੇਜ ਦਿੱਤੀਆਂ ਗਈਆਂ ਹਨ। ਇਸ ਦੇ ਨਾਲ ਹੀ ਗੱਲ ਕਰਦੇ ਹਾਂ ਜੀ ਹੁਸ਼ਿਆਰਪੁਰ, ਕਪੂਰਥਲਾ ਅਤੇ ਤਰਨਤਾਰਨ। ਹੁਸ਼ਿਆਰਪੁਰ ਜ਼ਿਲ੍ਹੇ ਦੇ ਟਾਂਡਾ, ਗੜਸ਼ੰਕਰ, ਮਹਿਲਪੁਰ, ਸ਼ਾਮ ਚੁਰਾਸੀ, ਦਸੂਹਾ, ਹਾਜੀਪੁਰ, ਕਲਿਆਚੱਕ, ਸੋਰਾ, ਬਹਾਦਰਪੁਰ ਅਤੇ ਭੋਰੋਵਾਲ ਸਮੇਤ ਆਸ-ਪਾਸ ਦੇ ਇਲਾਕਿਆਂ ਵਿੱਚ ਪੈਨਸ਼ਨਾਂ ਜਾਰੀ ਹੋ ਚੁੱਕੀਆਂ ਹਨ। ਕਪੂਰਥਲਾ ਜ਼ਿਲ੍ਹੇ ਦੇ ਫਗਵਾੜਾ, ਸੁਲਤਾਨਪੁਰ ਲੋਧੀ, ਭੁੱਲਾ, ਨਦਾਲੀ, ਟਿੱਬਾ, ਤਲਵੰਡੀ ਚੌਧਰੀਆ, ਬਾਗੋਵਾਲ, ਤਮੋਲ, ਕੁੱਲ, ਬਾਹੋਵਾਲ ਦੇ ਆਸ-ਪਾਸ ਦੇ ਇਲਾਕਿਆਂ ਵਿੱਚ ਪੈਨਸ਼ਨਾਂ ਜਾਰੀ ਕਰ ਦਿੱਤੀਆਂ ਗਈਆਂ ਹਨ। ਇਸ ਦੇ ਨਾਲ ਹੀ ਗੱਲ ਕਰਦੇ ਹਾਂ ਜੀ ਤਰਨਤਾਰਨ ਜ਼ਿਲ੍ਹੇ ਦੇ ਭਿੱਖੀ ਭੀੜ, ਪਲਟੋਹਾ, ਪੱਟੀ ਕਾਲਾ, ਅਫਗਾਨਾ, ਖੇੜ, ਸਰਹਾਲਾ, ਘਰਿੰਡਾ, ਚੌਕਵਾਲ, ਬੁਰਜ ਕਲਾਂ ਅਤੇ ਜਾਬਰ ਵਿੱਚ ਵੀ ਪੈਨਸ਼ਨਾਂ ਜਾਰੀ ਕੀਤੀਆਂ ਗਈਆਂ ਹਨ। ਇਸ ਦੇ ਨਾਲ ਹੀ ਗੱਲ ਕਰਦੇ ਹਾਂ ਜੀ ਫਿਰੋਜ਼ਪੁਰ, ਫਾਜ਼ਿਲਕਾ, ਮੁਕਤਸਰ ਸਾਹਿਬ ਅਤੇ ਗੁਰਦਾਸਪੁਰ। ਫਿਰੋਜ਼ਪੁਰ ਜ਼ਿਲ੍ਹੇ ਦੇ ਜੀਰਾ, ਮਮਦੋਟ, ਮੱਖੂ, ਗੁਰੂ ਸਾਹਿਬ, ਤਲਵੰਡੀ ਭਾਈ, ਗੋਲੇਵਾਲ, ਫਿਰੋਜ਼ ਸ਼ਾਹ, ਸਤਿਆਣਾ, ਰਾਮਵਾਲੀ ਅਤੇ ਕਲਕੂਰ ਦੇ ਆਸ-ਪਾਸ ਦੇ ਇਲਾਕਿਆਂ ਵਿੱਚ ਪੈਨਸ਼ਨਾਂ ਨੂੰ ਪ੍ਰਵਾਨਗੀ ਮਿਲ ਗਈ ਹੈ। ਫਾਜ਼ਿਲਕਾ ਜ਼ਿਲ੍ਹੇ ਦੇ ਅਬੋਹਰ, ਜਲਾਲਾਬਾਦ, ਕਿਲਿਆਵਾਲੀ, ਬੁਰਕਤਪੁਰ, ਅਸਫਾਦ, ਪੰਜਗੜ, ਸ਼ਾਇਦ ਗੁਰੂ ਸਾਹਿਬ, ਰੂਹਾਂ ਅਤੇ ਖੀਬੀ ਵਿੱਚ ਪੈਨਸ਼ਨਾਂ ਜਾਰੀ ਕਰ ਦਿੱਤੀਆਂ ਗਈਆਂ ਹਨ। ਮੁਕਤਸਰ ਸਾਹਿਬ ਜ਼ਿਲ੍ਹੇ ਦੇ ਮਲੋਟ, ਗਿੱਦੜਬਾਹਾ, ਲੰਬੀ, ਝਰਕਾ, ਰੋਰੀ, ਭਾਗੀਵਾਲ, ਖੂਹੀ, ਕੋਟਕਪੁਰਾ ਰੋਡ, ਦੁਦਾਰਾ ਅਤੇ ਰਾਮਪੁਰਾ ਵਿੱਚ ਵੀ ਪੈਨਸ਼ਨਾਂ ਜਾਰੀ ਕਰ ਦਿੱਤੀਆਂ ਗਈਆਂ ਹਨ। ਗੁਰਦਾਸਪੁਰ ਜ਼ਿਲ੍ਹੇ ਦੇ ਬਟਾਲਾ, ਕਾਦੀਆਂ, ਧਾਰੀਵਾਲ, ਦੀਨਾਨਗਰ, ਕਮੂਰ, ਕਲਾਨੌਰ, ਸ਼ੰਕਰ ਰੋੜੇ, ਅਲਿਮਪੁਰ ਅਤੇ ਭੋਰਾ ਵਿੱਚ ਪੈਨਸ਼ਨਾਂ ਨੂੰ ਪ੍ਰਵਾਨਗੀ ਮਿਲ ਚੁੱਕੀ ਹੈ। ਇਸ ਦੇ ਨਾਲ ਹੀ ਗੱਲ ਕਰਦੇ ਹਾਂ ਜੀ ਪਠਾਨਕੋਟ ਅਤੇ ਮਲੇਰਕੋਟਲਾ ਜ਼ਿਲ੍ਹੇ। ਪਠਾਨਕੋਟ ਜ਼ਿਲ੍ਹੇ ਦੇ ਸੁਜਾਨਪੁਰ, ਭੋਗ, ਮਾਧੋਪੁਰ, ਬਮਿਆਲ, ਨਰੋਤ, ਜੈਮਲ, ਮੋਤੀਨਗਰ, ਸ਼ੰਕਰਗੜ੍ਹ ਰੋਡ, ਭੋਜਪੁਰ, ਲੁਹਾਰਾ ਅਤੇ ਬਮਿਆਰ ਵਿੱਚ ਵੀ ਪੈਨਸ਼ਨਾਂ ਜਾਰੀ ਕਰ ਦਿੱਤੀਆਂ ਗਈਆਂ ਨੇ। ਮਲੇਰਕੋਟਲਾ ਜ਼ਿਲ੍ਹੇ ਦੇ ਅਹਿਮਦਗੜ੍ਹ, ਕਨਾਲੜ, ਪੀੜਨ ਮੰਡੀ, ਅਹਿਮਦਗੜ੍ਹ, ਹਡੂਰ ਰੋਡ, ਮਲੇਰਖੇੜਾ, ਬੇਰਖੇੜਾ, ਰਮਣ ਖੇੜਾ ਅਤੇ ਖੰਨਾ ਵਿੱਚ ਵੀ ਸਾਰੀਆਂ ਪੈਨਸ਼ਨਾਂ ਪ੍ਰਵਾਨਗੀਆਂ ਦੇ ਦਿੱਤੀਆਂ ਗਈਆਂ ਨੇ। ਜੇਕਰ ਤੁਹਾਡੇ ਖਾਤੇ ਵਿੱਚ ਇਸ ਮਹੀਨੇ ਦੀ ਪੰਦਰਾਂ ਸੌ ਦੀ ਕਿਸ਼ਤ ਆ ਗਈ ਹੈ ਤਾਂ ਕਿਰਪਾ ਕਰਕੇ ਕਮੈਂਟ ਕਰਕੇ ਜਰੂਰ ਦੱਸੋ। ਜੇ ਨਹੀਂ ਆਈ ਤਾਂ ਕਮੈਂਟ ਕਰਕੇ ਆਪਣੇ ਪਿੰਡ ਜਾਂ ਸ਼ਹਿਰ ਦਾ ਨਾਮ ਜਰੂਰ ਦੱਸੋ। ਇਹ ਸੀਗੀ ਪੈਨਸ਼ਨ ਦੇ ਨਾਲ ਜੁੜੀ ਹੋਈ ਇੱਕ ਬਹੁਤ ਵੱਡੀ ਖਬਰ ਜੋ ਇਸ ਤੁਹਾਡੇ ਨਾਲ ਸਾਂਝੀ ਕੀਤੀ ਹੈ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਬੈਲ ਆਈਕਨ ਦੱਬ ਲਿਓ। ਕੋਈ ਵੀ ਨਵੀਂ ਜਾਣਕਾਰੀ ਨਿਕਲ ਕੇ ਸਾਹਮਣੇ ਆਵੇਗੀ, ਸਭ ਤੋਂ ਪਹਿਲਾਂ ਤੁਹਾਨੂੰ ਇਸੇ ਚੈਨਲ ਦੇ ਵਿੱਚ ਦੇਖਣ ਨੂੰ ਮਿਲੇਗੀ।